ਸੂ ਕਹੋ ਟਲ ਗੁਰ ਸੇਵਿਆ ਅਹਨ ਸੁਸਹਿਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਵ ਤਖੁ ਸੰਮਦੀ ਨੂਰ ਅਰਸਹ ਕਰਸਹ ਤਦ ਰੁੱਠੀ ਸੱਚੇ ਪਾਤਸ਼ਾਹ ਮਾਲੋ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦੈ ਜਿਸੁ ਪਾਸੁ ਬਹਿਠਿਆ ਸੋਹੀਐ ਸਬਨਾ ਦਾ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਸਤਨਾ ਸਿਦੀਵਾਹੇ ਗੁਰੂ ਸਾਹਿਬਾ ਜੀ ਬਹਾਗੜਾ ਮਹੱਲਾ ਪੰਜਵਾਂ ਜਤ ਸੰਤ ਫਿਰੇ ਪ੍ਰਭ ਪ੍ਰਾਨ ਆਧਾਰੇ ਰਾਮ ਤਾਣ ਤਨ ਖੀਨ ਭਇ ਬਿਆਨ ਮਿਲਤ ਪਿਆਰੇ ਰਾਮ ਜੋ ਜਤ ਸੰਤ ਫਿਰਹੀ ਪ੍ਰਭ ਪ੍ਰਾਨ ਆਧਾਰੇ ਰਾਮ ਤਾਨ ਤਨ ਖੀਨ ਭਇਆ ਬੇਨ ਮਿਲਤ ਪਿਆਰੀ ਰਾਮ ਪ੍ਰਭ ਮਿਲੋ ਪਿਆਰੀ ਮਾਇਆ ਤਾਰੇ ਕਰ ਦਇਆ ਲੜ ਲਾਈ ਲੀ ਜੀ ਆਂ ਦੇਹ ਨਾਮ ਆਪਣਾ ਜਪੋ ਸੁਆਮੀ ਹਰ ਦਰਸ ਵੇਖੇ ਜੀ ਜੀ ਆਂ ਸਮਰਾਥ ਪੂਰਨ ਸਦਾ ਨਿਹਚਲੇ ਊਚ ਆਗਮ ਅਪਾਰੇ ਬੇਨਵੰਤ ਨਾਨਕ ਧਾਰ ਕਿਰਪਾ ਮਿਲਹੁ ਪ੍ਰਾਨ ਪਿਆਰੇ ਜਪ ਤਪ ਬਰਤ ਕੀਨੇ ਪੇਖਣ ਕਉ ਚਰਨ ਰਾਮ ਤਪਤ ਨਾ ਕਤਹਿ ਬੂਝੈ ਬਿਨ ਸੁਆਮੀ ਸਰਣ ਰਾਮ ਪ੍ਰਭ ਸਰਣ ਤੇਰੀ ਕਾਟ 베ਰੀ ਸੰਸਾਰ ਸਾਗਰ ਤਾਰਿਆ ਅਨਾਥ ਨਿਰਗੁਣ ਕਾਸ਼ ਨਾ ਜਾਣ ਮੇਰਾ ਗੁਣ ਆਉ ਗਣ ਨਾ ਵਿਚਾਰਿਆ ਦੀਨ ਦਇਆਲ ਗੋਪਾਲ ਪ੍ਰੀਤਮ ਸਮਰਾਥ ਕਾਰਨ ਕਰਨਾ ਨਾਨਕ ਚਾਤਰਕ ਹਰ ਬੂੰਦ ਮੰਗਾ ਜਪ ਜੀਵਾ ਹਰ ਹਰ ਚਰਨਾਂ ਆਵੇਂ ਸਰੋਵਰ ਪੀਓ ਹਰ ਹਰ ਨਾਮ ਰਾਮ ਸੰਤਹ ਸੰਗ ਮਿਲੇ ਜਪ ਪੂਰਨ ਕਾਮ ਰਾਮ ਸਭ ਕਾਮ ਪੂਰਨ ਦੁਖ ਬਧੀਰਨ ਹਰ ਨਿਮਖ ਮਨੋ ਨਾਮ ਵੀਸਵਰਾ ਆਨੰਦ ਆਨੰਦਨ ਸਦਾ ਸਾਚ ਸਰਬਗੁਣ ਜਗਦੀਸ਼ਰਾ ਅਗਣਤ ਊਚ ਅਪਾਰ ਠਾਕੁਰ ਆਗਮ ਜਾ ਕੋ ਧਾਮ ਬਨਵੰਤ ਨਾਨਕ ਮੇਰੀ ਅਛ ਪੂਰਾ ਨਾ ਮਿਲੇ ਸ੍ਰੀ ਰੰਗ ਰਾਮ ਕਈ ਕੋਟਕ ਜਗ ਫਲਾ ਸੁਣ ਗਾਵਣ ਹਰੀ ਰਾਮ ਹਰ ਹਰ ਨਾਮ ਜਪਤ ਕੋਲ ਸਗਲੇ ਤਾਰੇ ਰਾਮ ਹਰ ਨਾਮ ਜਪਤ ਸੁਹੰਤ ਪ੍ਰਾਣੀ ਤਾ ਕੀ ਮਹਮਾ ਕਿਤ ਗਨਾਰ ਹਰ ਬਿਸਰ ਨਾਹੀ ਪ੍ਰਾਨ ਪਿਆਰੀ ਚਿਤਵੰਤ ਦਰਸਨ ਸਦਮਨਾ ਸੋਵ ਦੇਵਸ ਆਹੀ ਸੋਭ ਦੇਵ ਸਿ ਆਏ ਗਹਿ ਕੰਠ ਲਾਏ ਪ੍ਰਭ ਊਚ ਆਗਮ ਅਪਾਰੇ ਬਨਵੰਤ ਨਾਨਕ ਸਫਲ ਸਭ ਕੇਸ਼ ਪ੍ਰਭ ਮਿਲੇ ਆਤ ਪਿਆਰੇ ਸੋਭ ਦੇਵ ਸਿ ਆਏ ਗਾਹ ਕੰਠ ਲਾਏ ਪ੍ਰਭ ਊਚਾ ਆਗਮ ਅਪਾਰੇ ਬਨਵੰਤ ਨਾਨਕ ਸਫਲ ਸਭ ਕੇਸ਼ ਪਰਾਭ ਮਿਲੇ ਆਤ ਪਿਆਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਹਗੜਾ ਮਹੱਲਾ ਪੰਜਵਾਂ ਖੋਜਤ ਸੰਤ ਫਿਰਹਿ ਪ੍ਰਭ ਪ੍ਰਾਨ ਆਧਾਰੇ ਰਾਮ ਤਾਣ ਤਨ ਖੀਨ ਭਇਆ ਬਿਨ ਮਿਲਤ ਪਿਆਰੇ ਰਾਮ